ਨਮਸਕਾਰ ਦੋਸਤੋ। ਦੋਸਤੋ, ਅੱਜ ਦੀ ਵੀਡੀਓ ਬੜੀ ਖਾਸ ਹੋਣ ਵਾਲੀ ਹੈ ਔਰ ਵੀਡੀਓ ਦੇਖਣਾ ਤੁਸੀਂ ਦੋਸਤੋ ਆਖਰ ਤੱਕ। ਪਿਛਲੇ ਮਹੀਨੇ ਇੱਕ ਬਹੁਤ ਵੱਡੀ ਭਵਿੱਖਬਾਣੀ ਕੀਤੀ ਗਈ ਕਿ ਇਹ ਦੁਨੀਆ ਜਿਹੜੀ ਹੈ ਤਬਾਹ ਹੋ ਜਾਣੀ ਹੈ, ਦੁਨੀਆ ਖਤਮ ਹੋ ਚੁੱਕੀ। ਇਹੋ ਜਿਹੀਆਂ ਭਵਿੱਖਬਾਣੀਆਂ ਪਹਿਲਾਂ ਵੀ ਬਹੁਤ ਕੀਤੀਆਂ ਗਈਆਂ ਸਮੇਂ-ਸਮੇਂ ਦੇ ਉੱਤੇ ਦੁਨੀਆ ਦੇ ਖਾਤਮੇ ਦੀਆਂ। ਪਰ ਜਿਹੜੀ ਅੱਜ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ ਦੋਸਤੋ, ਇਹ ਬੜੀ ਖਾਸ ਹੈ, ਬੜੀ ਵਿਸ਼ੇਸ਼ ਹੈ। ਵੀਡੀਓ ਨੂੰ ਵੇਖਣਾ ਆਖਰ ਤੱਕ ਔਰ ਚੈਨਲ ਜੇ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਦੋਸਤੋ, ਤਾਂ ਕਿ ਹਰ ਨਵੀਂ ਜਾਣਕਾਰੀ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਇਹ ਜਿਹੜੀ ਪਿਛਲੀ ਜੁਲਾਈ ਦੇ ਵਿੱਚ ਭਵਿੱਖਬਾਣੀ ਕੀਤੀ ਗਈ ਹੈ, ਉਹ ਇੱਕ 19ਵੀਂ ਸਦੀ ਦਾ, 20ਵੀਂ ਸਦੀ ਦਾ, 19, ਮੈਂ 20ਵੀਂ ਸਦੀ ਦਾ ਇੱਕ ਭਵਿੱਖ ਵਕਤਾ ਹੋਇਆ ਹੈ ਤੇ ਜਿਹਦੇ ਪ੍ਰਤੀ ਇਹ ਦਾਅਵਾ ਕੀਤਾ ਜਾਂਦਾ ਕਿ ਉਹਦੀਆਂ 85% ਭਵਿੱਖਬਾਣੀਆਂ ਜਿਹੜੀਆਂ ਹੈਗੀਆਂ ਉਹ ਸੱਚ ਸਾਬਤ ਹੋਈਆਂ ਨੇ। ਔਰ ਉਹਦੀਆਂ ਭਵਿੱਖਬਾਣੀਆਂ ਦਾ ਹਵਾਲਾ ਦੇ ਕੇ ਹੀ ਪਿਛਲੇ ਜੂਨ ਜੁਲਾਈ ਦੇ ਵਿੱਚ ਕਾਫੀ ਵੀਡੀਓ ਵਾਇਰਲ ਹੋਈਆਂ, ਲੋਕਾਂ ਨੇ ਵੀਡੀਓ ਵਾਇਰਲ ਕੀਤੀਆਂ ਕਿ ਇਹ ਦੁਨੀਆ ਜਿਹੜੀ ਹੈ ਖਤਮ ਹੋਣ ਵਾਲੀ ਹੈ, ਇੱਥੇ ਪਰਲੈ ਆਉਣ ਵਾਲੀ ਹੈ ਤੇ ਪਰਲੋਂ ਦੇ ਵਿੱਚ ਦੁਨੀਆ ਜਿਹੜੀ ਸਾਰੀ ਦੀ ਸਾਰੀ ਖਤਮ ਹੋ ਚੁੱਕੀ। ਯਾਨੀ ਕਿ ਉਸ ਵੀਡੀਓ ਦੇ ਜ਼ਰੀਏ ਲੋਕਾਂ ਦੇ ਵਿੱਚ ਇੱਕ ਡਰ, ਇੱਕ ਦਹਿਸ਼ਤ ਪੈਦਾ ਹੋ ਗਈ। ਲੋਕਾਂ ਨੇ ਡਰਨਾ ਸ਼ੁਰੂ ਕਰ ਦਿੱਤਾ ਵੀ ਆਪਾਂ ਖਤਮ ਹੋ ਜਾਵਾਂਗੇ, ਦੁਨੀਆ ਖਤਮ ਹੋ ਜਾਊਗੀ। ਔਰ ਉਹ ਭਵਿੱਖ ਵਕਤਾ ਹੈਗਾ ਬਾਬਾ ਵੇਗਾ, ਜਿਹਨੂੰ ਬਾਬਾ ਵੇਗਾ ਕਹਿੰਦੇ ਨੇ। ਉਹਦੀਆਂ ਵੀਡੀਓ ਪਾਈਆਂ ਸੋਸ਼ਲ ਮੀਡੀਆ ਦੇ ਉੱਤੇ ਤੇ ਮੈਂ ਉਹ ਵੀਡੀਓ ਤੁਹਾਡੇ ਰੂਬਰੂ ਕਰਦਾ ਜਿਹੜੀਆਂ ਉਹਨਾਂ ਨੇ ਮਤਲਬ ਉਹ ਵੀਡੀਓ ਬਣਾ ਕੇ ਦਿੱਤੀਆਂ ਸੀਗੀਆਂ। बाबा वेगा की चेतावनी, अब कोई और बदल नहीं है, मौत गरजेगी। ਔਰ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਦੋਸਤੋ, ਆ ਕਹਿੰਦਾ, शुरू होगा प्रलय का नया अध्याय, बाबा वेंगा की सबसे भयानक चेतावनी, अब धरती पर नहीं बचेगा कुछ भी वैसा जैसा था। 8 जुलाई 2025 की रात को 1 बजे पूरी पृथ्वी पर छा जाएगा अंधेरा, तबाही और अंतक, महाविनाश होगा इस धरती का। ਇਹ ਹੁਣ ਬੰਦੇ ਨੇ ਵੀਡੀਓ ਪਾਈ ਹੈ ਤੇ 8 ਜੁਲਾਈ ਨੂੰ ਮਤਲਬ ਇਹ ਬੰਦਾ ਕਹਿ ਰਿਹਾ ਵੀ ਇਹ ਪੂਰੀ ਦੁਨੀਆ ਖਤਮ ਹੋ ਚੁੱਕੀ ਹੈ, ਪਰ ਨਹੀਂ ਹੋਈ। ਅੱਗੇ ਫਿਰ ਆ ਜਾਓ, ਇਹ ਕਿਸੇ ਹੋਰ ਨੇ ਵੀਡੀਓ ਪਾਈ ਹੈ, ਕਿਉਂਕਿ ਉਹਦੀ ਇੱਕ ਵੀਡੀਓ ਨਹੀਂ ਪਾ ਰੱਖੀ, ਬਹੁਤ ਸਾਰੀਆਂ ਵੀਡੀਓ ਜਿਹੜੀਆਂ ਉਹਦੀਆਂ ਪਾਈਆਂ ਹੋਈਆਂ। शुरू होगा प्रलय का अगला अध्याय, बाबा वेगा की सबसे डरावनी और अंतिम चेतावनी। अब इस धरती पर कुछ वैसा नहीं बचेगा जैसा पहले कभी था। 10 ਜੁਲਾਈ 2025 ਰਾਤ 12 ਵਜੇ। ਹੁਣ ਪਹਿਲੀ 8 ਜੁਲਾਈ 2025 ਨੂੰ ਰਾਤ ਨੂੰ 1 ਵਜੇ ਦੀ ਭਵਿੱਖਬਾਣੀ ਕਰਦੇ ਆ ਬਾਬਾ ਵੇਗਾ ਦੀ। ਦੂਜੀ ਵੀਡੀਓ ਦੇ ਵਿੱਚ 10 ਜੁਲਾਈ 2025 12 ਵਜੇ ਭਵਿੱਖਬਾਣੀ ਕਰਦਾ। ਤੀਜੀ ਜਿਹੜੀ ਇਹਦੀ ਇੱਕ ਹੋਰ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਬਹੁਤ ਜ਼ਿਆਦਾ, ਉਹਦੇ 'ਚ ਅੱਗ ਦਾ ਤੇ ਹੋਰ ਬੜਾ ਕੁਝ ਦਿਖਾ ਕੇ ਡਰਾਵਣਾ ਬੜਾ ਮਤਲਬ ਚੀਜ਼ ਦਿਖਾਈ ਗਈ ਹੈ। बाबा वेगा की चेतावनी, अब और कोई बदल नहीं, मौत गरजेगी 14 जुलाई 2025 की रात को। ਵੈਸੇ ਤਾਂ ਬਹੁਤ ਸਾਰੀਆਂ ਵੀਡੀਓਜ਼ ਘੁੰਮ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਦੀਆਂ। सावधान, अब दुनिया तबाह होने वाली है। बाबा वेंगा के अनुसार 2025 में 31 जुलाई से लगातार विनाश शुरू होगा और ये धरती खत्म हो जाएगी। ਹੁਣ ਦੋਸਤੋ, ਸਵਾਲ ਇੱਥੇ ਹੈਗਾ ਕਿ ਇਸ ਚੀਜ਼ ਨੂੰ ਲੈ ਕੇ ਮੇਰੇ ਕੁਝ ਜਾਣਕਾਰਾਂ ਦੇ, ਬਹੁਤ ਸਾਰੇ ਦੋਸਤਾਂ ਦੇ ਫੋਨ ਆਏ। 8 ਜੁਲਾਈ ਨੂੰ ਫੋਨ ਆਇਆ, 10 ਜੁਲਾਈ ਨੂੰ ਫੋਨ ਆਇਆ, 14 ਜੁਲਾਈ ਨੂੰ ਫੋਨ ਆਇਆ, 31 ਜੁਲਾਈ ਨੂੰ ਮੈਨੂੰ ਫੋਨ ਆਏ ਵੀ ਸੋਨੀ ਸਾਹਿਬ, ਆਹ ਇੱਕ ਵੀਡੀਓ ਦੇਖੀ ਹੈ ਵੀ ਅੱਜ ਧਰਤੀ ਤੇ ਪਰਲੈ ਆਉਣ ਵਾਲੀ ਹੈ, ਦੁਨੀਆ ਖਤਮ ਹੋਣ ਵਾਲੀ ਹੈ। ਮੈਂ ਉਹਨਾਂ ਨੂੰ ਜਵਾਬ ਦਿੱਤਾ ਵੀ ਕੁਝ ਨਹੀਂ ਹੋਣ ਵਾਲਾ, ਇਸ ਧਰਤੀ ਨੇ ਕਦੇ ਖਤਮ ਨਹੀਂ ਹੋਣਾ।
ਹੁਣ ਇੱਥੇ ਸਵਾਲ ਦੋਸਤੋ ਖੜ੍ਹਾ ਇਹ ਹੁੰਦਾ ਹੈਗਾ ਵੀ ਇੱਕ ਵਿਅਕਤੀ 8 ਜੁਲਾਈ ਦੀ ਭਵਿੱਖਬਾਣੀ ਦੱਸ ਰਿਹਾ ਬਾਬਾ ਵੇਗਾ ਦੀ, ਇੱਕ ਵਿਅਕਤੀ 10 ਜੁਲਾਈ ਦੱਸ ਰਿਹਾ, ਦੂਜਾ, ਤੀਜਾ ਜਿਹੜਾ ਹੈਗਾ 14 ਜੁਲਾਈ ਦੱਸ ਰਿਹਾ ਤੇ ਚੌਥਾ ਜਿਹੜਾ 31 ਜੁਲਾਈ ਦੀ ਭਵਿੱਖਬਾਣੀ ਦੱਸ ਰਿਹਾ। ਹੁਣ ਬਾਬਾ ਵੇਗਾ ਕੌਣ ਹੈ, ਆਹ ਵੀਡੀਓ ਬਣਾਉਣ ਵਾਲਿਆਂ ਨੂੰ ਕੋਈ ਪਤਾ ਨਹੀਂ। ਉਹਦਾ ਕਿਹੜਾ ਪਿੰਡ ਹੈ, ਕਿਹੜਾ ਸ਼ਹਿਰ ਹੈ ਜਾਂ ਕਿਹੜੇ ਦੇਸ਼ ਦਾ ਹੈ, ਉਹ ਬੰਦਾ ਹੈ ਕਿ ਬੁੜ੍ਹੀ ਹੈ, ਕੋਈ ਪਤਾ ਨਹੀਂ ਕਿਸੇ ਨੂੰ। ਸਿਰਫ ਬਾਬਾ ਵੇਂਗਾ ਦੇ ਨਾਂ ਦੇ ਉੱਤੇ ਕੁਝ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਉਹਦੀਆਂ ਕੁਝ ਕਿਤਾਬਾਂ ਦੇ ਵਿੱਚ ਲਿਖਿਆ ਹੋਇਆ, ਕਿਉਂਕਿ ਇਹ ਜਿਹੜੇ ਭਵਿੱਖ ਵਕਤਾ ਲੋਕ ਨੇ, ਉਹ 1900 ਦੇ ਵਿੱਚ ਵੀ ਸੀਗੇ, 2000 ਦੇ ਵਿੱਚ ਸੀ, 2021 ਦੇ ਵਿੱਚ ਵੀ ਨੇ ਤੇ 2010, 12, ਯਾਨੀ ਸਦੀਆਂ ਪਹਿਲਾਂ ਵੀ ਸੀਗੇ ਉਹ, ਤੇ ਅੱਜ ਵੀ ਹੈਗੇ ਤੇ ਕੱਲ੍ਹ ਵੀ ਰਹਿਣਗੇ, ਜਿਹੜੇ ਇਸ ਤਰ੍ਹਾਂ ਦੀ ਭਵਿੱਖਬਾਣੀਆਂ ਕਰਦੇ ਨੇ। ਹੁਣ ਰਹਿ ਗਈ ਗੱਲ ਇਹ, ਬਾਬਾ ਵੇਗਾ ਕੌਣ ਸੀਗਾ? ਬੰਦਾ ਸੀ ਕਿ ਬੁੜ੍ਹੀ ਸੀ, ਕਿਸੇ ਨੂੰ ਕੋਈ ਪਤਾ ਨਹੀਂ, ਕਿਉਂਕਿ ਉਹਦੀ ਕਿਤਾਬ ਚੋਂ ਜਾਂ ਉਹਦੇ ਬਾਰੇ ਜੋ ਕੁਝ ਲਿਖਿਆ ਗਿਆ, ਉਹਦੇ ਵਿੱਚੋਂ ਲੋਕਾਂ ਨੇ ਕੁਝ ਪੜ੍ਹ ਕੇ ਦੀ ਵੀਡੀਓ ਬਣਾ ਕੇ ਸਿਰਫ ਵਿਊ ਲੈਣ ਦੀ ਖਾਤਰ, ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣ ਦੀ ਖਾਤਰ ਵੀਡੀਓ ਬਣਾ ਕੇ ਛੱਡਤੀਆਂ। ਹੁਣ ਲੋਕ ਉਸ ਚੀਜ਼ ਨੂੰ ਦੇਖੀ ਜਾਂਦੇ ਆ। ਹੁਣ ਇਹਦਾ ਜਿਹੜਾ ਜਨਮ ਹੈ, ਅਸਲ ਦੇ ਵਿੱਚ ਬਾਬਾ ਵੇਗਾ ਨਹੀਂ, ਬਾਬਾ ਵੰਗਾ। ਇਹਨਾਂ ਨੇ ਬੇਗਾ ਲਿਖਿਆ, ਬੇਗਾ ਨਹੀਂ ਹੈ, ਵੰਗਾ ਹੈ। ਦੂਜੀ ਗੱਲ, ਇਹਦਾ ਅਸਲੀ ਨਾਮ ਹੈ ਦੋਸਤੋ, ਇਹਦਾ ਅਸਲੀ ਨਾਮ ਹੈ ਵੰਗੇਲੀਆ ਪਾਂਡੇਵਾ ਗੁਸਟਰੋਵਾ। ਵੰਗੇਲੀਆ ਪਾਂਡੇਵਾ ਗੁਸਟਰੋਵਾ। ਤੇ ਇਹ ਬੁਲਗਾਰੀਆ ਦੀ ਅੰਨ੍ਹੀ, ਅੰਨ੍ਹੀ ਮਤਲਬ ਇਹ ਔਰਤ ਹੈ ਜਾਂ ਔਰਤ ਸੀ, ਭਵਿੱਖ ਵਕਤਾ, ਜੜੀ ਬੂਟੀ ਵਿਗਿਆਨੀ ਤੇ ਰਹੱਸਵਾਦੀ ਸੀ। ਤੇ ਇਹਦਾ ਜਿਹੜਾ ਜਨਮ ਹੈ, ਉਹ 31 ਜਨਵਰੀ 1911 ਨੂੰ ਓਟੋਮਨ ਸਾਮਰਾਜ, ਓਟੋਮਨ ਸਾਮਰਾਜ ਜਿਹੜਾ ਹੁਣ ਮੈਸੇਡੋਨੀਆ ਦੇ ਵਿੱਚ ਹੈ ਔਰ ਇਹਦਾ ਦੇਸ਼ ਹੈ ਬੁਲਗਾਰੀਆ। ਇਹ ਹੈ ਇਸ ਦਾ ਬਾਇਓਡਾਟਾ ਦੋਸਤੋ। ਪਰ ਇਸ ਬਾਇਓਡਾਟਾ ਬਾਰੇ ਕਿਸੇ ਨੂੰ ਕੋਈ ਪਤਾ ਨਹੀਂ ਹੈ। ਸਿਰਫ ਇੰਨਾ ਪਤਾ ਹੈ ਵੀ ਬਾਬਾ ਵੇਗਾ ਨਾਂ ਦਾ ਕੋਈ ਸੀ। ਕੌਣ ਸੀ, ਬੰਦਾ ਸੀ, ਬੁੜ੍ਹੀ ਸੀ, ਕੋਈ ਪਤਾ ਨਹੀਂ।
ਹੁਣ ਉਹਦੇ ਚੱਕਰ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਕੀ ਕੀਤਾ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਇੱਕ ਇਹੋ ਜਿਹਾ ਟ੍ਰੈਂਡ ਚੱਲ ਪਿਆ ਦੋਸਤੋ, ਵੀ ਉਹ ਸੋਸ਼ਲ ਮੀਡੀਆ ਤੇ ਵਿਊ ਲੈਣ ਖਾਤਰ, ਫਾਲੋਵਰ ਵਧਾਉਣ ਖਾਤਰ ਕੁਛ ਵੀ ਕੂੜਾ ਕਬਾੜਾ ਲਿਆ ਕੇ ਜਿਹੜਾ ਹੈਗਾ, ਉਹ ਲਿਆ ਕੇ ਤੁਹਾਡੇ ਫੋਨਾਂ ਦੇ ਵਿੱਚ ਸੁੱਟ ਦਿੰਦੇ ਆ ਤੇ ਲੋਕ ਵੀ ਉਹਨੂੰ ਬੜਾ ਫਿਰ ਧੜਾ ਧੜ ਲਾਈਕ, ਸ਼ੇਅਰ ਤੇ ਉਹ ਕਰੀ ਜਾਂਦੇ ਆ। ਜਿੱਥੇ ਜਾਣਕਾਰੀਆਂ ਵਾਲੀਆਂ ਵੀਡੀਓਜ਼ ਨੇ, ਜਾਣਕਾਰੀਆਂ ਵਾਲੀਆਂ ਗੱਲਾਂ ਨੇ, ਉਹਨੂੰ ਲੋਕ ਲਾਈਕ ਸ਼ੇਅਰ ਵੀ ਨਹੀਂ ਕਰਦੇ, ਉਹਨੂੰ ਸਬਸਕ੍ਰਾਈਬ ਵੀ ਨਹੀਂ ਕਰਦੇ। ਤੇ ਇਸ ਦਾ ਨਤੀਜਾ ਕੀ ਹੁੰਦਾ ਹੈਗਾ? ਹੁਣ ਕਿੰਨੇ ਲੋਕਾਂ ਦੇ ਮੇਰੇ ਕੋਲ ਫੋਨ ਆਏ, ਕਿੰਨੇ ਲੋਕਾਂ ਨੇ ਗੱਲ ਕਹੀ ਵੀ ਯਾਰ, ਆਹ 8 ਜੁਲਾਈ ਨੂੰ ਦੁਨੀਆ ਖਤਮ ਹੋਣ ਵਾਲੀ ਹੈ, 10 ਜੁਲਾਈ ਨੂੰ ਦੁਨੀਆ ਖਤਮ ਹੋਣ ਵਾਲੀ ਹੈ, ਜਦੋਂ ਕਿ ਇਹੋ ਜਿਹਾ ਕੁਝ ਵੀ ਨਹੀਂ ਹੈ। ਹੁਣ ਰਹਿ ਗਈ ਭਵਿੱਖਬਾਣੀਆਂ ਦੀ ਗੱਲ। ਆਮ ਨਾਰਮਲ ਜਿਹੀਆਂ ਭਵਿੱਖਬਾਣੀਆਂ ਕੋਈ ਵੀ ਕਰ ਸਕਦਾ, ਜਿਹੜਾ ਕੋਈ ਬੰਦਾ ਜਿਹੜੇ ਖੇਤਰ ਦੇ ਵਿੱਚ ਮਾਹਰ ਹੈ, ਐਕਸਪਰਟ ਹੈਗਾ, ਉਹ ਉੱਥੇ ਭਵਿੱਖਬਾਣੀ ਕਰ ਸਕਦਾ ਹੈ। ਅੱਜ ਮੌਸਮ ਵਿਗਿਆਨੀ ਹੈ, ਜਿਹੜੇ ਉਸ ਵਿਸ਼ੇ ਨਾਲ ਜੁੜੇ ਹੋਏ ਹੈ, ਉਹ ਭਵਿੱਖਬਾਣੀਆਂ ਉਹ ਵੀ ਕਰਦੇ ਆ ਵੀ ਕਿੰਨਾ ਮੀਂਹ ਪਊਗਾ, ਕਿੰਨੇ ਪਰਸੈਂਟ ਪਊਗਾ, ਕਿਹੜੇ ਖਿੱਤੇ 'ਚ ਵੱਧ ਪਊਗਾ, ਕਿਹੜੇ ਖਿੱਤੇ 'ਚ ਘੱਟ ਪਊਗਾ, ਕਿੱਥੇ ਪਾਣੀ ਆਊਗਾ। ਇੱਕ ਖੇਤੀਬਾੜੀ ਵਿਭਾਗ ਵਾਲੇ ਨੇ, ਉਹ ਫਸਲ ਬੀਜਣ ਤੋਂ ਪਹਿਲਾਂ ਦੱਸ ਦਿੰਦੇ ਵੀ ਐਤਕੀਂ ਇੰਨੇ ਲੱਖ ਟਨ ਝੋਨਾ ਹੋਊਗਾ, ਇੰਨੇ ਲੱਖ ਟਨ ਕਣਕ ਹੋਊਗੀ, ਉਹ ਵੱਧ ਘੱਟ ਹੋ ਸਕਦੀ ਹੈ। ਇੱਕ ਰਾਜਨੀਤਿਕ ਵਿਸ਼ੇਸ਼ੱਗ ਹੈਗਾ, ਮਾਹਰ ਹੈ, ਜਾਣਕਾਰ ਹੈ, ਉਹ ਇੱਕ ਅਨੁਮਾਨ ਲਾ ਕੇ ਦੱਸ ਦੂਗਾ, ਅੰਦਾਜ਼ਾ ਲਾ ਕੇ ਦੱਸ ਦੂਗਾ ਵੀ ਇਸ ਪਾਰਟੀ ਦੀ ਸਰਕਾਰ ਆਉਣ ਦੀ ਸੰਭਾਵਨਾ ਹੈ ਜਾਂ ਇਹਨੂੰ ਇੰਨੀਆਂ ਸੀਟਾਂ ਜਿਹੜੀਆਂ ਹੈਗੀਆਂ ਮਿਲਣ ਦੀ ਸੰਭਾਵਨਾ ਹੈ। ਜਿਵੇਂ ਵੋਟਾਂ ਤੋਂ ਬਾਅਦ ਦੱਸਣਾ ਸ਼ੁਰੂ ਕਰ ਦਿੰਦੇ ਨੇ। ਸੋ ਐਦਾਂ ਦੀਆਂ ਛੋਟੀਆਂ ਮੋਟੀਆਂ ਜਿਹੜੀਆਂ ਚੀਜ਼ਾਂ ਨੇ, ਆਮ ਤੌਰ ਤੇ ਜ਼ਿਮੀਂਦਾਰ ਜਿਹੜਾ ਕਿਸਾਨ ਹੈ, ਖੇਤੀ ਬੀਜਦਾ ਹੈਗਾ, ਉਹ ਵੀ ਆਪਦੀ ਫਸਲ ਨੂੰ ਦੇਖ ਕੇ ਦੱਸਦਾ ਵੀ ਐਤਕੀਂ ਮੇਰੀ ਇੰਨੇ ਕੁ ਮਣ ਕਣਕ ਜਿਹੜੀ ਹੈਗੀ ਹੈ ਕਿੱਲੇ ਦੇ ਵਿੱਚੋਂ ਨਿਕਲੂਗੀ ਜਾਂ ਇੰਨੇ ਕੁ ਮਣ ਮੇਰਾ ਝੋਨਾ ਕਿੱਲੇ ਚੋਂ ਨਿਕਲੂਗਾ। ਉਹ ਸੱਚ ਵੀ ਹੋ ਸਕਦਾ ਹੈ ਤੇ ਗਲਤ ਵੀ ਹੋ ਸਕਦਾ ਹੈ। ਸੋ ਹੁਣ ਸਵਾਲ ਇੱਥੇ ਖੜਾ ਕੀ ਹੁੰਦਾ ਹੈਗਾ ਕਿ ਇਹੋ ਜਿਹੇ ਲੋਕ ਜਿਹੜੇ ਭਵਿੱਖਬਾਣੀਆਂ ਕਰਦੇ ਨੇ, ਕੋਈ ਵੀ ਭਵਿੱਖਬਾਣੀ ਕਰਦੇ ਰਹਿੰਦੇ ਆ, ਜੇ ਤਾਂ ਸੱਚ ਹੋ ਗਈ ਤਾਂ ਫਿਰ ਬਾਬਾ ਵੇਂਗੇ ਵਰਗਿਆਂ ਨੂੰ ਲੋਕ ਸਿਖਰ ਤੇ ਚੜ੍ਹਾ ਦਿੰਦੇ ਆ, ਤੇ ਜੇ ਉਹ ਭਵਿੱਖਬਾਣੀ ਝੂਠ ਨਿਕਲ ਗਈ ਤਾਂ ਲੋਕ ਭੁੱਲ ਜਾਂਦੇ ਆ। ਲੋਕਾਂ ਦੀ ਭੁੱਲਣ ਦੀ ਆਦਤ ਦਾ ਫਾਇਦਾ ਹੀ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ, ਸ਼ਾਤਰ ਲੋਕ ਨੇ, ਉਹ ਲੋਕ ਉਠਾਉਂਦੇ ਆ, ਕਿਉਂਕਿ ਮੁੜ ਕੇ ਲੋਕ ਸਵਾਲ ਨਹੀਂ ਕਰਦੇ। ਹੁਣ ਇਹ ਕਿੰਨੇ ਲੋਕਾਂ ਨੇ ਵੀਡੀਓ ਦੇਖੀਆਂ, ਕਿੰਨੇ ਲੋਕਾਂ ਦੇ ਮਾਈਂਡ ਦੇ ਵਿੱਚ ਚੀਜ਼ ਆਈ, ਪਰ ਕੀ ਇਹ ਉਹਨਾਂ ਕਮੈਂਟਾਂ ਤੇ ਜਾ, ਉਹਨਾਂ ਵੀਡੀਓ ਤੇ ਜਾ ਕੇ ਦੁਬਾਰਾ ਕਮੈਂਟ ਕਰਨਗੇ ਵੀ ਆਹ ਜਿਹੜਾ ਤੁਸੀਂ ਬਕਵਾਸ ਮਾਰਿਆ ਹੈਗਾ, ਆਹ ਜਿਹੜਾ ਤੁਸੀਂ ਵੀਡੀਓ ਬਣਾਈਆਂ ਸੀਗੀਆਂ ਵੀ 8 ਜੁਲਾਈ ਨੂੰ ਦੁਨੀਆ ਖਤਮ ਹੋਊਗੀ, 10 ਨੂੰ ਖਤਮ ਹੋਊਗੀ, ਖਤਮ ਤਾਂ ਹੋਈ ਨਹੀਂ ਗੀ। ਕੋਈ ਨਹੀਂ ਜਾ ਕੇ ਨਾ ਕੋਈ ਕਮੈਂਟ ਕਰੇ, ਨਾ ਕੋਈ ਸਵਾਲ ਕਰੇ। ਇੱਥੇ ਹੀ ਚੀਜ਼ ਦਾ ਫਾਇਦਾ ਉਠਾਉਂਦੇ ਨੇ ਇਹ ਲੋਕ ਵੀ ਇਹਨਾਂ ਨੂੰ ਕਿਸੇ ਨੇ ਕੋਈ ਸਵਾਲ ਨਹੀਂ ਕਰਨਾ, ਇਹਨਾਂ ਨੂੰ ਪੁੱਛਣਾ ਨਹੀਂ ਵੀ ਤੂੰ ਆਹ ਭਵਿੱਖਬਾਣੀ ਕੀਤੀ ਸੀਗੀ ਤੇ ਝੂਠ ਸਾਬਤ ਹੋਈ ਹੈ, ਜਵਾਬ ਦੇ ਇਹਦਾ।
ਤੇ ਜੇ ਕੋਈ ਗੱਲ ਸੱਚ ਹੋ ਗਈ ਤਾਂ ਫਿਰ ਲੋਕ ਉਹਦੀ ਵਾਹ ਵਾਹ ਕਰਦੇ ਵੀ ਉਹ ਬੜਾ ਕਰਾਮਾਤੀ ਹੈ ਜੀ, ਬੜੀ ਸਟੀਕ ਭਵਿੱਖਬਾਣੀ ਕਰਦਾ ਹੈਗਾ। ਦੋਸਤੋ, ਤੁਸੀਂ ਸ਼ਾਮ ਤੱਕ 10 ਗੱਲਾਂ ਕਿਸੇ ਨੂੰ ਕਹਿ ਦਿਓ, ਇੱਕ ਗੱਲ ਤੁਹਾਡੀ ਵੀ ਇਹਦੇ ਵਿੱਚ ਸੱਚੀ ਹੋ ਸਕਦੀ ਹੈ। ਸੋ ਇਹ ਕੋਈ ਚਮਤਕਾਰ, ਕੋਈ ਸ਼ਕਤੀ ਨਹੀਂ ਹੈ ਤੇ ਨਾ ਹੀ ਸਾਡੇ ਲੋਕਾਂ ਨੂੰ ਇਸ ਚੀਜ਼ ਦੇ ਬਾਰੇ ਕੋਈ ਬਹੁਤੀ ਨੌਲੇਜ ਹੁੰਦੀ ਹੈ ਤੇ ਨਾ ਹੀ ਨੌਲੇਜ ਲੈਣ ਦੀ ਕੋਸ਼ਿਸ਼ ਕਰਦੇ ਆ, ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਆ। ਜਿਹੜੀ ਵੀ ਗੱਲ ਉਹਨਾਂ ਦੇ ਮੂਹਰੇ ਪਰੋਸ ਦਿੱਤੀ ਜਾਂਦੀ ਹੈ, ਜਿਹੜੀ ਵੀ ਚੀਜ਼ ਉਹਨਾਂ ਨੂੰ ਦਿਖਾ ਦਿੱਤੀ ਜਾਂਦੀ ਹੈ ਜਾਂ ਉਹਨਾਂ ਨੂੰ ਕਹਿ ਦਿੱਤੀ ਜਾਂਦੀ ਹੈ ਜਾਂ ਉਹਨਾਂ ਨੂੰ ਬੋਲ ਦਿੱਤੀ ਜਾਂਦੀ ਹੈ, ਉਹ ਇਨ ਬਿਨ ਉਸੇ ਤਰ੍ਹਾਂ ਹੀ ਉਸ ਗੱਲ ਨੂੰ ਮੰਨ ਕੇ ਅੱਗੇ ਉਹਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੰਦੇ ਆ। ਤੇ ਅੱਜ ਕੱਲ੍ਹ ਦਾ ਪ੍ਰਚਾਰ ਸੋਸ਼ਲ ਮੀਡੀਆ ਤੇ ਆ ਗਿਆ ਤੇ ਸੋਸ਼ਲ ਮੀਡੀਆ ਫਿਰ ਦਬਾ ਦਬ ਉਹ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਸ਼ੁਰੂ ਕਰ ਦਿੰਦੇ ਆ। ਸੋ ਕਿਸੇ ਗੱਲ ਤੇ ਅੱਖਾਂ ਮੀਚ ਕੇ ਵਿਸ਼ਵਾਸ ਨਾ ਕਰੋ। ਇਹ ਜਿਹੜਾ ਕੁਦਰਤੀ ਇੱਕ ਵਰਤਾਰਾ ਹੈਗਾ, ਜਿਹੜੀ ਇਹ ਕੁਦਰਤੀ ਵਰਤਾਰਾ ਹੈਗਾ, ਇੱਥੇ ਮੀਂਹ, ਝੱਖੜ, ਹਨੇਰੀਆਂ, ਭੁਚਾਲ, ਜ਼ਲਜ਼ਲੇ, ਇਦਾਂ ਦੇ ਵਰਤਾਰੇ ਪਹਿਲਾਂ ਵੀ ਵਾਪਰਦੇ ਆਏ ਆ, ਅੱਜ ਵੀ ਵਾਪਰ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਵਾਪਰਦੇ ਰਹਿਣਗੇ ਕੁਦਰਤੀ ਸਿਸਟਮ ਦੇ ਵਿੱਚ। ਤਾਂ ਅਚਨਚੇਤ ਜੇ ਕਿਸੇ ਦੀ ਕਹੀ ਹੋਈ ਗੱਲ ਸੱਚ ਹੋ ਵੀ ਗਈ ਤਾਂ ਉਹ ਕੋਈ ਚਮਤਕਾਰ ਨਹੀਂ ਹੈ, ਉਹ ਗੱਲ ਤੁਹਾਡੀ ਵੀ ਸੱਚ ਹੋ ਸਕਦੀ ਹੈ। ਸੋ ਅੱਖਾਂ ਮੀਚ ਕੇ ਕਦੇ ਕਿਸੇ ਤੇ ਵਿਸ਼ਵਾਸ ਨਾ ਕਰੋ, ਹਰ ਗੱਲ ਦੀ ਪਰਖ ਕਰੋ, ਪੜਤਾਲ ਕਰੋ, ਕੀ ਸੱਚ ਹੈ, ਕੀ ਝੂਠ ਹੈ। ਆਪਣੀ ਸੋਚ ਵਿਗਿਆਨਕ ਬਣਾਓ, ਆਪਣਾ ਨਜ਼ਰੀਆ ਵਿਗਿਆਨਕ ਬਣਾਓ, ਔਰ ਅਗਰ ਤੁਸੀਂ ਆਪਣਾ ਨਜ਼ਰੀਆ ਵਿਗਿਆਨਕ ਬਣਾਓਗੇ ਤਾਂ ਹੀ ਜ਼ਿੰਦਗੀ ਵਿੱਚ ਤੁਸੀਂ ਅੱਗੇ ਵਧ ਸਕਦੇ ਹੋ, ਆਪਣੀ ਜ਼ਿੰਦਗੀ ਨੂੰ ਵਧੀਆ ਤੇ ਸੁਖਾਲਾ ਬਣਾ ਸਕਦੇ ਹੋ। ਤੇ ਜੇ ਇਹੋ ਜਿਹੀਆਂ ਭਵਿੱਖਬਾਣੀਆਂ ਦੇ ਮਗਰ ਲੱਗ ਕੇ ਔਰ ਇਹਨਾਂ ਨੂੰ ਸੱਚ ਮੰਨ ਕੇ ਤੁਸੀਂ ਜ਼ਿੰਦਗੀ ਚੱਲਦੇ ਰਹੋਗੇ ਤਾਂ ਕਦੇ ਵੀ ਅੱਗੇ ਨਹੀਂ ਵਧ ਸਕਦੇ, ਬਲਕਿ ਤੁਹਾਡੇ ਨੁਕਸਾਨ ਹੁੰਦੇ ਰਹਿਣਗੇ। ਵੀਡੀਓ ਕਿੱਦਾਂ ਲੱਗੀ, ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਨਾ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ ਦੋਸਤੋ। ਫਿਰ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਨਾਲ, ਤਦ ਤੱਕ ਨਮਸਕਾਰ।